ਮਿੰਟ ਕਰਨ ਡਿਆ 100 ਸਵਾਰੀ ਨੂੰ।
ਮੈਂ ਸਵਾਰੀ ਦਾ ਕੀ ਲੈਣਾ?
ਸਾਨੂੰ ਤੂੰ ਪਰੇਸ਼ਾਨ ਕਰਨ ਡਿਆ ਬਗੈਰ ਵਜ੍ਹਾ ਯਾਰ, ਸਾਡਾ ਕਸੂਰ ਵੀ ਕੋਈ ਨਹੀਂ।
ਭਾਜੀ, ਐਵੇਂ ਕਿੱਦਾਂ ਪਰੇਸ਼ਾਨ? ਮੇਰੀ
ਉੱਤੋਂ ਲੈ ਕੇ ਤੂੰ ਵਿੱਚ ਬੱਸ ਮਾਰਨ ਡਿਆ, ਬੱਸ ਦੇ ਵਿੱਚ ਤੂੰ ਕਾਰ ਮਾਰਦਾ, 100 ਸਵਾਰੀ ਗਵਾਹ ਹੈ। ਹੋਰ ਕੀ ਕਰ ਰਿਹਾ ਤੂੰ ਸਾਨੂੰ ਯਾਰ? ਹੈਂ? ਪਰੇਸ਼ਾਨ ਰੌਲਾ ਨਹੀਂ। ਸਰ ਵੇਖੋ, ਮੇਰੀ ਗੱਲ ਤਾਂ ਸੁਣੋ, ਤੁਸੀਂ ਅਫਸਰ ਜੋ, ਮੇਰੀ ਗੱਲ ਸੁਣ ਲਓ ਜੇ ਗਲਤ ਹੋ। ਮੈਂ ਗੱਡੀ ਨੂੰ ਸਾਈਡ ਤੇ ਲਾਉਣੀ, ਮੈਂ ਸਾਰੀਆਂ ਟਿਕਾਉਣੀਆਂ, ਉੱਤੋਂ ਮੇਰੇ ਤੇ ਕਾਰਵਾਈ ਕਰ ਦਿਓ, ਮੇਰੇ ਤੇ ਪਰਚਾ ਕਰ ਦਿਓ, ਪਰ ਮੈਂ ਨਜਾਇਜ਼ ਨਹੀਂ ਹੋਣ ਦੇਣੀ ਬਗੈਰ ਵਜ੍ਹਾ ਕੋਈ ਸਾਨੂੰ ਤੰਗ ਕਰੇ। ਰਾਤ ਨੂੰ 10 ਵਜੇ ਤੱਕ ਉਹ ਅਗਲੇ
ਇੰਡੀਕੇਟਰ ਦਿੱਤਾ ਹੋਇਆ ਸੀ, ਮੈਂ ਇੱਧਰ ਜਾਣਾ ਸੀ ਗਊਸ਼ਾਲਾ ਵਾਲੀ ਸਾਈਡ, ਤੇ ਡਰਾਈਵਰ ਨੂੰ ਚੰਗਾ ਭਲਾ ਦਿਖਦਾ ਪਿਆ ਵੀ ਇੰਡੀਕੇਟਰ ਦਿੱਤਾ ਹੋਇਆ ਵੀ ਬ੍ਰੇਕ ਲਾਉਣ ਨੂੰ ਲਾ ਸਕਦਾ ਸੀ। ਇਹਨੇ ਬ੍ਰੇਕ ਨਹੀਂ ਲਾਈ, ਪਿਛਲਾ ਪਾਸਾ ਲਿਆ ਕੇ ਅੱਗੇ ਗੱਡੀ 'ਚ ਮਾਰਤਾ। ਗੱਡੀ ਨੂੰ ਹਜੇ 15 ਦਿਨ ਹੋਏ ਭਾਈ ਲਿੱਤੀ ਨੂੰ। ਹਾਂਜੀ, 15 ਦਿਨ ਹੋਏ ਭਾਜੀ ਗੱਡੀ ਲਿੱਤੇ ਨੂੰ। ਡਰਾਈਵਰ ਨੂੰ ਇੰਡੀਕੇਟਰ ਦਿਖਦਾ ਵੀ ਪਿਆ ਹੈ। ਹਾਂਜੀ, ਪ੍ਰੋਪਰ ਭਾਜੀ, ਬੱਸ ਸਹੀ ਸੀ, ਬੱਸ ਵਾਲੇ ਨੂੰ ਇੰਡੀਕੇਟਰ ਦਿਖਦਾ ਪਿਆ, ਰੋਕ ਲਵੇ। ਉਹ ਵਿੱਚ ਲਿਆ ਕੇ ਮਾਰ ਰਿਹਾ ਜਾਣ ਕੇ, ਵਿੱਚ ਅੱਗੇ ਬ੍ਰੇਕ ਲਿਆ ਲਿਆ ਕੇ ਅੱਗੇ ਲਿਆ ਰਿਹਾ, ਬ੍ਰੇਕ ਮਾਰ ਮਾਰ ਕੇ। ਭਾਜੀ, ਮੈਂ ਇੱਧਰੋਂ ਆ ਰਿਹਾ ਸੀਗਾ ਟਿੱਬਾ ਰੋਡ ਵੱਲੋਂ ਇੱਧਰੋਂ, ਤੇ ਮੈਂ ਵਾਪਸ ਮੋੜ ਕੇ ਇੱਧਰ ਜਾਣਾ ਸੀ ਗਊਸ਼ਾਲਾ ਵਾਲਾ, ਮੈਂ ਇੰਡੀਕੇਟਰ ਦਿੱਤਾ ਹੋਇਆ ਸੀ ਬਕਾਇਦਾ। ਬੱਸ ਸਿੱਧੀ ਜਾ ਰਹੀ ਸੀ, ਇੰਡੀਕੇਟਰ ਬੱਸ ਵਾਲੇ ਨੂੰ ਦਿਖਦਾ, ਬੱਸ ਬੜੀ ਦੂਰ ਸੀ। ਬੱਸ ਵਾਲੇ ਨੂੰ ਇੰਡੀਕੇਟਰ ਦਿਖਦਾ ਵੀ ਹੋਊਗਾ, ਜੇ ਦੂਰ ਹੋਊਗੀ ਤਾਂ ਵੀ ਉਹਨੇ ਵਿੱਚ ਲਿਆ ਕੇ ਮਾਰੀ ਭਾਜੀ। ਕੰਡਕਟਰ ਹੱਥੋਂ ਪਾਈ ਕਹਿੰਦਾ ਜੀ, ਕਹਿੰਦਾ ਮੈਂ ਸਰਕਾਰੀ ਮੁਲਾਜ਼ਮ ਆ, ਤੂੰ ਮੇਰਾ ਕੁਛ ਨਹੀਂ ਕਰ ਸਕਦਾ, ਕਹਿੰਦਾ ਜੋ ਕਰਨਾ ਤੂੰ ਕਰ ਲੈ। ਉੱਤੋਂ ਧਮਕੀ ਦੇ ਰਿਹਾ, ਉੱਤੋਂ ਧਮਕੀ ਦੇ ਰਹੇ, ਬੱਸ ਲਾਹ ਕੇ ਧਰਨਾ ਦੇ ਦੇਣਾ ਵਾ, ਉੱਤੋਂ ਧਮਕੀ ਦੇ ਰਹੇ ਆ। ਭਾਜੀ, ਉਹਨਾਂ ਨੂੰ ਕਿਹਾ ਵੀ ਫੈਸਲਾ ਕਰ ਲਓ, ਜਿਹੜੇ ਪੈਸੇ ਲੱਗਦੇ ਲਾ ਦਿਓ, ਮੇਰੀ 15 ਦਿਨ ਪੁਰਾਣੀ ਗੱਡੀ ਨੇ, 15 ਦਿਨ ਹੋਏ ਲਿੱਤੇ ਨੂੰ, ਜਿੰਨੇ ਪੈਸੇ ਲੱਗਦੇ ਲਾ ਦਿਓ, ਮੰਨਦੇ ਨਹੀਂ ਵੀ ਹੱਥੋਂ ਪਾਈ ਪੈਂਦਾ ਪਿਆ ਡਰਾਈਵਰ।
ਰੋਡਵੇਜ਼ ਦੀ ਬੱਸ ਆ ਆਪਣੀ, ਨੰਬਰ ਕੀ ਇਹਦਾ ਦੇਖਿਓ। ਰੋਡਵੇਜ਼ ਦੀ ਬੱਸ ਤੇ ਉਧਰ ਸਕਾਰਪੀਓ ਗੱਡੀ ਦਾ ਆ ਕੋਈ ਆਪਣਾ, ਜਿਹੜੀ ਬੱਸ ਆਪਣੀ ਸਿੱਧੀ ਆ ਰਹੀ ਸੀ, ਉਧਰੋਂ ਜਿਹੜੀ ਤਾਜਪੁਰ ਰੋਡ, ਜੇਲ੍ਹ ਰੋਡ ਆ, ਉਧਰੋਂ ਜਿਹੜੀ ਸਕਾਰਪੀਓ ਕ੍ਰਾਸ ਕਰ ਰਹੀ ਸੀਗੀ, ਕ੍ਰਾਸ ਕਰਦੇ ਕਰਦੇ ਨਾ ਉਹਨਾਂ ਨੇ ਬੱਸ ਦੇ ਪਿੱਛੇ ਗੱਡੀ ਮਾਰਤੀ ਆ, ਜਿਹਦੇ ਤੇ ਉਹਦਾ ਸਕਾਰਪੀਓ ਦਾ ਥੋੜ੍ਹਾ ਬਹੁਤਾ ਨੁਕਸਾਨ ਹੋਇਆ। ਅਸੀਂ ਇਲਾਕੇਦਾਰਾਂ ਨੂੰ ਸਮਝਾਇਆ ਵੀ ਆਪਣੇ ਗੱਡੀਆਂ ਸਾਈਡ ਤੇ ਕਰ ਲਓ, ਜਿਨ੍ਹਾਂ ਨੇ ਸਾਨੂੰ ਧਮਕੀ ਦਿੱਤੀ ਕਿ ਅਸੀਂ ਇੱਥੇ ਰੋਡਵੇਜ਼ ਦੀਆਂ ਬੱਸਾਂ ਖੜ੍ਹਾ ਕੇ ਆਪਣਾ ਧਰਨਾ ਦੇਵਾਂਗੇ ਤੇ ਜਾਮ ਲਾਵਾਂਗੇ। ਇਹ ਬੱਸ ਨੂੰ ਮੈਂ ਅੱਗੇ ਕਰਾਉਣ ਦੀ ਕੋਸ਼ਿਸ਼ ਕੀਤੀ, ਜਿਹਨੇ ਮੈਨੂੰ ਕਿਹਾ ਵੀ ਮੈਂ ਅੱਗੇ ਨਹੀਂ ਹੋਣਾ, ਮੈਂ ਆਪ ਇੱਥੇ ਸਵਾਰੀਆਂ ਲਾਹ ਕੇ ਧਰਨਾ ਦਊਂਗਾ, ਵੀ ਅਸੀਂ ਸਾਰੀਆਂ ਬੱਸਾਂ ਰੋਡਵੇਜ਼ ਦੀਆਂ ਰੋਕ ਕੇ ਇੱਥੇ ਧਰਨਾ ਦੇਵਾਂਗੇ, ਇਹ ਮੈਨੂੰ ਗੱਲ ਕਹੀ ਇਹਨਾਂ ਨੇ। ਵੀ ਇਹ ਹੁਣ ਇੱਥੇ ਲੁਧਿਆਣੇ ਤੋਂ, ਲੁਧਿਆਣੇ ਟ੍ਰੈਫਿਕ ਜਾਮ ਹੋਣ ਕਾਰਨ ਇੰਡੀਕੇਟਰ ਅੱਜ ਕੱਲ੍ਹ ਇੰਨਾ ਦਿਖਦਾ ਨਹੀਂ ਕਿ ਬੱਸ ਉੱਚੀ ਹੁੰਦੀ ਔਰ ਉਹ ਥੋੜ੍ਹਾ ਉਹ ਗੱਡੀ ਨੀਵੀਂ ਸੀ। ਜਦੋਂ, ਹਾਂ, ਉਹ ਥੋੜ੍ਹੀ ਇਹ ਕ੍ਰਾਸ ਕਰਨ ਲੱਗਿਆ ਤਾਂ ਉਹ ਪਿਛਲਾ ਹਿੱਸਾ ਉਹਦਾ ਗੱਡੀ ਦਾ ਵੱਜ ਗਿਆ ਜੀ। ਕਾਰਵਾਈ ਜੀ, ਹੁਣ ਫੋਨ ਕੀਤਾ ਆਈਓ ਸਾਹਿਬ ਨੂੰ, ਕੰਟਰੋਲ ਰੂਮ ਤੇ ਕੀਤਾ, ਹੁਣ ਆਈਓ ਆ ਰਹੇ ਨੇ, ਦੇਖੋ ਅੱਗੇ ਉਹਨਾਂ ਨੂੰ ਇਹ ਗੱਡੀਆਂ ਥਾਣੇ ਲੈ ਕੇ ਜਾਵਾਂਗੇ ਤੇ ਬਣਦੀ ਕਾਰਵਾਈ ਜਿੱਥੇ ਬਣਦੀ ਉਹ ਕਾਰਵਾਈ ਕਰਾਂਗੇ।